ਉਹ ਔਰਤ ਜਿਹੜੀ ਕਿ ਰੋਟੀ ਬਣਾਉਣ ਤੋਂ ਲੈ ਕੇ ਰੋਟੀ ਕਮਾਉਣ ਦਾ ਰੁਤਬਾ ਰੱਖਦੀ ਹੋਵੇ, ਉਹ ਔਰਤ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਮਜ਼ਬੂਤ ਔਰਤ ਹੈ। ਸਾਢੇ ਤਿੰਨ ਕਿੱਲੇ ਦੀ ਪੈ- ਖੇਤੀ ਤੁਸੀਂ ਆਪ ਇਕੱਲੇ ਕਰਦੇ ਹੋ?
ਹਾਂ, ਇਕੱਲੇ ਕਰਦੇ ਹਾਂ।
ਖੇਤ 'ਚ ਜਾ ਕੇ ਫਾਦਰ ਦੀ ਕਮੀ ਮਹਿਸੂਸ ਹੁੰਦੀ ਹੈ?
ਹਾਂ, ਕਮੀ ਮਹਿਸੂਸ ਹੁੰਦੀ ਹੈ। ਪਹਿਲਾਂ ਉਹ ਨਾਲ ਹੁੰਦੇ ਸੀ, ਖੇਤ ਵਾਹੁੰਦੇ ਸੀ, ਅਸੀਂ ਉਹਨਾਂ ਦੇ ਨਾਲ ਕੰਮ ਕਰਾਉਣਾ।
ਹਮ ਹਮ ਆਂਟੀ, ਆ ਤੁਹਾਡੀ ਕੁੜੀ ਜਿਹੜੀ ਹੈ ਨਾ, ਮੁੰਡਿਆਂ ਨਾਲੋਂ ਵੱਧ ਕੇ ਆ, ਹੈਨਾ?
ਹਾਂਜੀ।
ਘਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ। ਕਦੀ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਮੈਂ ਇਕੱਲੀ ਰਹਿ ਗਈ, ਸਾਰਾ ਕੁਝ ਹੁਣ ਬੋਝ ਮੇਰੇ ਸਿਰ ਤੇ ਹੈ?
ਨਹੀਂ, ਇਹ ਨਹੀਂ ਆਏ ਜੀ। ਛੋਟੇ ਭਾਈ ਇੱਕ ਨੇ ਦੇਖ ਕੇ ਜੀ ਫਾਦਰ ਨੂੰ ਕਿਹਾ ਸੀ ਉਹਨਾਂ ਦੀ ਫੋਟੋ ਮੂਹਰੇ ਖੜ ਕੇ ਵੀ ਦੇਖੋ ਡੈਡੀ, ਅੱਜ ਤੁਹਾਡਾ ਘਰ ਪੂਰਾ ਕਰਨ ਲੱਗੇ ਹਾਂ ਅਸੀਂ।
ਹੂੰ
ਤੁਹਾਡਾ ਸੁਪਨਾ ਸੀ ਘਰ ਪਾਉਣ ਦਾ, ਅਸੀਂ ਅੱਜ ਉਹ ਸੁਪਨਾ ਪੂਰਾ ਕਰਨ ਲੱਗੇ।
ਹੂੰ ਤੁਹਾਡਾ ਛੋਟਾ ਭਰਾ ਮੈਨੂੰ ਤੀਜੀ ਕਲਾਸ ਚ ਪੜ੍ਹਦਾ, ਤੇ ਉਹ ਵੀ ਬੜਾ ਖੁਸ਼ ਹੁੰਦਾ ਜਦੋਂ ਆਪਾਂ ਵੀ ਘਰੇ ਗਏ, ਹੈ ਨਾ, ਉਹ ਦੇਖਿਆ ਪਿਆ ਸੀ ਵੀ ਮੇਰਾ ਘਰ ਪੈਂਦਾ ਪਿਆ, ਤੇ ਉਹ ਵੀ ਬਹੁਤ ਖੁਸ਼ ਹੋਇਆ।
ਹਾਂਜੀ। ਹਾਂਜੀ, ਬਹੁਤ ਖੁਸ਼ ਹੋਏ ਜੀ ਉਹ, ਬਈ ਮੇਰਾ ਘਰ ਪੈਂਦਾ ਰਿਹਾ।
ਹੂੰ ਹਾਂ
ਉਹ ਕਹਿੰਦਾ ਹੁੰਦਾ ਸੀ, ਡੈਡੀ ਸਾਰਿਆਂ ਦੇ ਘਰ ਪੈ ਗਏ ਹੈ, ਆਪਣਾ ਘਰ ਇਕੱਲਾ ਛੋਟਾ ਹੈ, ਪੁਰਾਣਾ ਹੈ, ਹੈਂ ਆਪਾਂ ਕਦੋਂ ਪਾਉਂਗੇ?
ਹੂੰ
ਡੈਡੀ ਕਹਿੰਦੇ ਕੋਈ ਨਾ, ਆਪਾਂ ਜ਼ਰੂਰ ਪਾਉਂਗੇ।
ਹੂੰ
ਪਰ ਹੁਣ ਅਸੀਂ ਉਹਨਾਂ ਦਾ, ਸਾਡੇ ਭਰਾ ਦਾ, ਸਾਡੇ ਡੈਡੀ ਦਾ ਕਿਹੜਾ ਸੁਪਨਾ ਸੀ, ਅੱਜ ਉਹ ਪੂਰਾ ਹੋਣ ਲੱਗਿਆ।
ਹੂੰ
ਅਸੀਂ ਘਰ ਪਾਉਣਾ ਸ਼ੁਰੂ ਕਰ ਦਿੱਤਾ ਜੀ।
ਹਮ, ਹੁਣ ਇਹ ਥੋੜੇ ਦਿਨਾਂ ਬਾਅਦ ਅਹ, ਸਹਿਜ ਦਾ ਬਰਥਡੇ ਵੀ ਆ।
ਹਾਂਜੀ।
ਹਾਂ, ਤੇ ਫਿਰ ਉਦੋਂ ਤੁਸੀਂ ਕੀ ਕਹਿੰਦੇ ਸੀ ਵੀ ਮੈਂ ਗਿਫਟ ਦੇਣਾ ਆਪਣੇ ਭਰਾ ਨੂੰ?
ਹਾਂ, ਉਹਦੇ ਨੂੰ ਗਿਫਟ ਕੀਤਾ ਜੀ ਇਹ। ਬਸ।
ਇਹ ਘਰ ਜਿਹੜਾ ਘਰ ਬਣਾਉਂਦੇ ਪਏ।
ਹਾਂਜੀ।
ਹਾਂ, ਬਹੁਤ ਸਾਰੇ ਲੋਕ ਨਾ ਕਮੈਂਟਾਂ ਦੇ ਵਿੱਚ ਹੁਣ ਇਹ ਵੀ ਗੱਲਾਂ ਕਰਨਗੇ ਵੀ ਜਦੋਂ ਤੁਹਾਡੇ ਸਿਰ ਤੇ ਕਰਜ਼ਾ ਤੇ ਤੁਸੀਂ ਘਰ ਪਾਉਣ ਬਾਰੇ ਕਿਉਂ ਸੋਚ ਰਹੇ ਹੋ, ਪਹਿਲਾਂ ਕਰਜ਼ਾ ਲਾਹ ਲਓ, ਤੇ ਇਹ ਘਰ ਪਾਉਣ ਬਾਰੇ ਕਿਉਂ ਸੋਚਿਆ?
ਇਹ ਘਰ ਨਾ ਆਪਣਾ ਪੁਰਾਣਾ ਸੀ ਜੀ, ਉੱਨੀ ਸੌ ਪਚਾਸੀ ਦਾ ਬਣਿਆ ਹੋਇਆ ਘਰ ਸੀ ਜੀ।
ਯਾਨੀ ਕਿ ਚਾਲੀ ਪੰਤਾਲੀ ਸਾਲ ਪੁਰਾਣਾ।
ਆ ਚਾਲੀ ਪੰਤਾਲੀ ਸਾਲ। ਇਹਦਾ ਲੈਂਟਰ ਸਾਰਾ ਗਲ ਚੁੱਕਿਆ ਸੀ ਜੀ, ਇਹ ਡਿੱਗਣਾ ਸ਼ੁਰੂ ਹੋ ਗਿਆ ਸੀ।
ਹੂੰ
ਇਹ ਕਿਵੇਂ ਜਾਂਦੇ ਆ ਨਾ ਆਪਾਂ ਮੂਹਰੇ ਚਲੇ ਜਾਣਾ, ਪਿੱਛੇ ਦੇ ਡਿੱਗ ਜਾਣਾ ਉਹ ਜੀ।
ਹੂੰ ਹੂੰ
ਕਈ ਵਾਰੀ ਬਚਾਅ ਵੀ ਹੋ ਗਿਆ ਸਾਡੇ ਸਾਰੇ ਪਰਿਵਾਰ ਦਾ, ਮਦਰ ਦੇ ਉੱਪਰ ਗਿਰ ਜਾਣਾ ਸੀ।
ਹੂੰ ਹੂੰ ਹੂੰ
ਤਾਂ ਹੁਣ ਅਸੀਂ ਕਿ- ਕਿਸੇ ਉੱਪਰ ਗਿਰਨਾ ਨਾ, ਅਸੀਂ ਆਪਣੇ ਫਾਦਰ ਨੂੰ ਤਾਂ ਖੋ ਚੁੱਕੇ ਹਾਂ, ਕਿਸੇ ਹੋਰ ਨੂੰ ਖੋਣਾ ਚੰਗਾ ਹੈ ਕਿ ਅਸੀਂ ਆਪਣਾ ਕਿਸੇ ਪਾਸੇ ਤੋਂ ਫੜ ਫੁੱਟ ਕੇ ਘਰ ਪਾਣਾ ਸ਼ੁਰੂ ਕਰ ਲਈਏ।
ਹੂੰ ਹੂੰ ਹੂੰ
ਇਹ ਕਿਉਂਕਿ ਘਰ ਪਾਉਣਾ ਜ਼ਰੂਰੀ ਸੀ, ਕਿਸੇ ਉੱਪਰ ਗਿਰ ਜਾਏ ਫਿਰ ਅਸੀਂ ਆਪਣੇ ਪਰਿਵਾਰ ਦੇ ਹੋਰ ਸਦੱਸਿਆ ਨੂੰ ਵੀ ਖੋ ਦੇਣਾ ਸੀ।
ਹੂੰ ਉਹ ਔਰਤ ਜਿਹੜੀ ਕਿ ਰੋਟੀ ਬਣਾਉਣ ਤੋਂ ਲੈ ਕੇ ਰੋਟੀ ਕਮਾਉਣ ਦਾ ਰੁਤਬਾ ਰੱਖਦੀ ਹੋਵੇ, ਉਹ ਔਰਤ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਮਜ਼ਬੂਤ ਔਰਤ ਹੈ। ਸਾਢੇ ਤਿੰਨ ਕਿੱਲੇ ਦੀ ਪੈ- ਖੇਤੀ ਤੁਸੀਂ ਆਪ ਇਕੱਲੇ ਕਰਦੇ ਹੋ?
ਹਾਂ, ਇਕੱਲੇ ਕਰਦੇ ਹਾਂ।
ਖੇਤ 'ਚ ਜਾ ਕੇ ਫਾਦਰ ਦੀ ਕਮੀ ਮਹਿਸੂਸ ਹੁੰਦੀ ਹੈ?
ਹਾਂ, ਕਮੀ ਮਹਿਸੂਸ ਹੁੰਦੀ ਹੈ। ਪਹਿਲਾਂ ਉਹ ਨਾਲ ਹੁੰਦੇ ਸੀ, ਖੇਤ ਵਾਹੁੰਦੇ ਸੀ, ਅਸੀਂ ਉਹਨਾਂ ਦੇ ਨਾਲ ਕੰਮ ਕਰਾਉਣਾ।
ਹੂੰ ਹੂੰ ਆਂਟੀ, ਆ ਤੁਹਾਡੀ ਕੁੜੀ ਜਿਹੜੀ ਹੈ ਨਾ, ਮੁੰਡਿਆਂ ਨਾਲੋਂ ਵੱਧ ਕੇ ਆ, ਹੈਨਾ?
ਹਾਂਜੀ। ਹਾਂਜੀ।
ਘਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ। ਕਦੀ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਮੈਂ ਇਕੱਲੀ ਰਹਿ ਗਈ, ਸਾਰਾ ਕੁਝ ਹੁਣ ਬੋਝ ਮੇਰੇ ਸਿਰ ਤੇ ਹੈ?
ਨਹੀਂ, ਇਹ ਨਹੀਂ ਆਏ ਜੀ। ਛੋਟੇ ਭਾਈ ਇੱਕ ਨੇ ਦੇਖ ਕੇ ਜੀ ਫਾਦਰ ਨੂੰ ਕਿਹਾ ਸੀ ਉਹਨਾਂ ਦੀ ਫੋਟੋ ਮੂਹਰੇ ਖੜ ਕੇ ਵੀ ਦੇਖੋ ਡੈਡੀ, ਅਸੀਂ ਤੁਹਾਡਾ ਘਰ ਪੂਰਾ ਕਰਨ ਲੱਗੇ ਹਾਂ ਅਸੀਂ।
ਹੂੰ।
ਤੁਹਾਡਾ ਸੁਪਨਾ ਸੀ ਘਰ ਪਾਉਣ ਦਾ, ਅਸੀਂ ਅੱਜ ਉਹ ਸੁਪਨਾ ਪੂਰਾ ਕਰਨ ਲੱਗੇ ਸੀ।
ਹੂੰ। ਤੁਹਾਡਾ ਛੋਟਾ ਭਰਾ ਮੈਨੂੰ ਤੀਜੀ ਕਲਾਸ ਚ ਪੜ੍ਹਦਾ, ਤੇ ਉਹ ਵੀ ਬੜਾ ਖੁਸ਼ ਹੁੰਦਾ ਜਦੋਂ ਆਪਾਂ ਵੀ ਘਰੇ ਗਏ, ਹੈ ਨਾ, ਉਹ ਦੇਖਿਆ ਪਿਆ ਸੀ ਵੀ ਮੇਰਾ ਘਰ ਪੈਂਦਾ ਪਿਆ, ਤੇ ਉਹ ਵੀ ਬਹੁਤ ਖੁਸ਼ ਹੋਇਆ।
ਹਾਂਜੀ। ਹਾਂਜੀ, ਬਹੁਤ ਖੁਸ਼ ਹੋਇਆ ਜੀ ਉਹ, ਬਈ ਮੇਰਾ ਘਰ ਪੈਂਦਾ ਰਿਹਾ।
ਹੂੰ। ਹਾਂ।
ਉਹ ਕਹਿੰਦਾ ਹੁੰਦਾ ਸੀ, ਡੈਡੀ ਸਾਰਿਆਂ ਦੇ ਘਰ ਪੈ ਗਏ ਹੈ, ਆਪਣਾ ਘਰ ਇਕੱਲਾ ਛੋਟਾ ਹੈ, ਪੁਰਾਣਾ ਹੈ, ਹੈਂ ਆਪਾਂ ਕਦੋਂ ਪਾਉਂਗੇ?
ਹੂੰ।
ਡੈਡੀ ਕਹਿੰਦੇ ਕੋਈ ਨਾ, ਆਪਾਂ ਜ਼ਰੂਰ ਪਾਉਂਗੇ।
ਹੂੰ।
ਪਰ ਹੁਣ ਅਸੀਂ ਉਹਨਾਂ ਦਾ, ਸਾਡੇ ਭਰਾ ਦਾ, ਸਾਡੇ ਡੈਡੀ ਦਾ ਕਿਹੜਾ ਸੁਪਨਾ ਸੀ, ਅੱਜ ਉਹ ਪੂਰਾ ਹੋਣ ਲੱਗਿਆ।
ਹੂੰ।
ਅਸੀਂ ਘਰ ਪਾਉਣਾ ਸ਼ੁਰੂ ਕਰ ਦਿੱਤਾ ਜੀ।
ਹੂੰ, ਹੁਣ ਇਹ ਥੋੜੇ ਦਿਨਾਂ ਬਾਅਦ ਅਹ, ਸਹਿਜ ਦਾ ਬਰਥਡੇ ਵੀ ਆ।
ਹਾਂਜੀ।
ਹਾਂ, ਤੇ ਫਿਰ ਉਦੋਂ ਤੁਸੀਂ ਕੀ ਕਹਿੰਦੇ ਸੀ ਵੀ ਮੈਂ ਗਿਫਟ ਦੇਣਾ ਆਪਣੇ ਭਰਾ ਨੂੰ?
ਹਾਂ, ਉਹਦੇ ਨੂੰ ਗਿਫਟ ਕੀਤਾ ਜੀ ਇਹ। ਬਸ।
ਇਹ ਘਰ ਜਿਹੜਾ ਘਰ ਬਣਾਉਂਦੇ ਪਏ।
ਹਾਂਜੀ।
ਹਾਂ, ਬਹੁਤ ਸਾਰੇ ਲੋਕ ਨਾ ਕਮੈਂਟਾਂ ਦੇ ਵਿੱਚ ਹੁਣ ਇਹ ਵੀ ਗੱਲਾਂ ਕਰਨਗੇ ਵੀ ਜਦੋਂ ਤੁਹਾਡੇ ਸਿਰ ਤੇ ਕਰਜ਼ਾ ਤੇ ਤੁਸੀਂ ਘਰ ਪਾਉਣ ਬਾਰੇ ਕਿਉਂ ਸੋਚ ਰਹੇ ਹੋ, ਪਹਿਲਾਂ ਕਰਜ਼ਾ ਲਾਹ ਲਓ, ਤੇ ਇਹ ਘਰ ਪਾਉਣ ਬਾਰੇ ਕਿਉਂ ਸੋਚੇ?
ਇਹ ਘਰ ਨਾ ਆਪਣਾ ਪੁਰਾਣਾ ਸੀ ਜੀ, ਉੱਨੀ ਸੌ ਪਚਾਸੀ ਦਾ ਬਣਿਆ ਹੋਇਆ ਘਰ ਸੀ ਜੀ।
ਯਾਨੀ ਕਿ ਚਾਲੀ ਪੰਤਾਲੀ ਸਾਲ ਪੁਰਾਣਾ।
ਹਾਂ, ਚਾਲੀ ਪੰਤਾਲੀ ਸਾਲ। ਇਹਦਾ ਲੈਂਟਰ ਸਾਰਾ ਗਲ ਚੁੱਕਿਆ ਸੀ ਜੀ, ਇਹ ਡਿੱਗਣਾ ਸ਼ੁਰੂ ਹੋ ਗਿਆ ਸੀ।
ਹੂੰ।
ਇਹ ਕਿਵੇਂ ਜਾਂਦੇ ਆ ਨਾ ਆਪਾਂ ਮੂਹਰੇ ਚਲੇ ਜਾਣਾ, ਪਿੱਛੇ ਦੇ ਡਿੱਗ ਜਾਣਾ ਉਹ ਜੀ।
ਹੂੰ। ਹੂੰ।
ਕਈ ਵਾਰੀ ਬਚਾਅ ਵੀ ਹੋ ਗਿਆ ਸਾਡੇ ਸਾਰੇ ਪਰਿਵਾਰ ਦਾ, ਮਦਰ ਦੇ ਉੱਪਰ ਗਿਰ ਜਾਣਾ ਸੀ।
ਹੂੰ। ਹੂੰ। ਹੂੰ।
ਤਾਂ ਹੁਣ ਅਸੀਂ ਕਿ- ਕਿਸੇ ਉੱਪਰ ਗਿਰਨਾ ਨਾ, ਅਸੀਂ ਆਪਣੇ ਫਾਦਰ ਨੂੰ ਤਾਂ ਖੋ ਚੁੱਕੇ ਹਾਂ, ਕਿਸੇ ਹੋਰ ਨੂੰ ਖੋਣਾ ਚੰਗਾ ਹੈ ਕਿ ਅਸੀਂ ਆਪਣਾ ਕਿਸੇ ਪਾਸੇ ਤੋਂ ਫੜ ਫੁੜ ਕੇ ਘਰ ਪਾਣਾ ਸ਼ੁਰੂ ਕਰ ਲਈਏ।
ਹੂੰ। ਹੂੰ। ਹੂੰ।
ਇਹ ਕਿਉਂਕਿ ਘਰ ਪਾਉਣਾ ਜ਼ਰੂਰੀ ਸੀ, ਕਿਸੇ ਉੱਪਰ ਗਿਰ ਜਾਏ ਫਿਰ ਅਸੀਂ ਆਪਣੇ ਪਰਿਵਾਰ ਦੇ ਹੋਰ ਸਦੱਸਿਆ ਨੂੰ ਵੀ ਖੋ ਦੇਣਾ ਸੀ।
ਹੂੰ।